ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ, ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਤੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਇੱਕ ਟੀਵੀ ਚੈਨਲ ਨੂੰ ਦਿੱਤੇ ਇੰਟਰਵਿਊ ਤੋਂ ਬਾਅਦ ਮੁਸ਼ਕਿਲ ਦੇ ਵਿੱਚ ਫਸ ਚੁੱਕੇ ਨੇ। ਉਹਨਾਂ ਖਿਲਾਫ ਮੋਹਾਲੀ ਦੇ State Cyber Crime Police Station ਦੇ ਵਿੱਚ FIR ਦਰਜ ਕੀਤੀ ਗਈ ਹੈ। ਬਾਜਵਾ ਤੇ BNS ਦੀ ਕਈ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਇਸ ਦੇ ਨਾਲ ਹੀ ਪੁਲਿਸ ਨੇ ਉਹਨਾਂ ਨੂੰ ਅੱਜ ਦੁਪਹਿਰ 12 ਵਜੇ ਪੁੱਛਗਿੱਛ ਦੇ ਲਈ ਬੁਲਾਇਆ ਸੀ। ਬਾਜਵਾ ਦੇ ਵਕੀਲ ਮੋਹਾਲੀ ਪਹੁੰਚੇ ਤੇ ਪੁਲਿਸ ਅਧਿਕਾਰੀ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ। ਉਹਨਾਂ ਨੇ ਇਹ ਵੀ ਕਿਹਾ ਕਿ ਉਹ ਅੱਜ ਪੇਸ਼ ਨਹੀਂ ਹੋ ਸਕਦੇ, ਅਜਿਹੀ ਸਥਿਤੀ ਦੇ ਵਿੱਚ ਉਹਨਾਂ ਨੂੰ ਇੱਕ ਦਿਨ ਦਾ ਸਮਾਂ ਦਿੱਤਾ ਜਾਣਾ ਚਾਹੀਦਾ ਹੈ। ਅਧਿਕਾਰੀਆਂ ਨੇ ਇਸ ਤੇ ਸਹਿਮਤੀ ਪ੍ਰਗਟਾਈ ਹੈ। ਵਕੀਲਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਅਜੇ ਤੱਕ ਜ਼ਮਾਨਤ ਪਟੀਸ਼ਨ ਦਾਇਰ ਨਹੀਂ ਕੀਤੀ। ਹਾਲਾਂਕਿ ਮਾਮਲਾ ਦਰਜ ਹੋਣ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਸਮਨ ਭੇਜਿਆ ਤੇ ਉਸ ਵੇਲੇ ਘਰ ਦੇ ਵਿੱਚ ਉਹ ਮੌਜੂਦ ਨਹੀਂ ਸਨ। ਦੂਜੇ ਪਾਸੇ ਕਾਂਗਰਸ ਪਾਰਟੀ ਦੇ ਵਿਧਾਇਕ ਤੇ ਸੰਸਦ ਮੈਂਬਰ ਬਾਜਵਾ ਦੇ ਸਮਰਥਨ ਦੇ ਵਿੱਚ ਕਈ ਸਾਹਮਣੇ ਆਏ ਨੇ। ਉਹਨਾਂ ਸਰਕਾਰ ਦੀ ਇਸ ਕਾਰਵਾਈ ਨੂੰ ਗਲਤ ਦੱਸਿਆ ਹੈ। ਤਾਂ ਬਾਜਵਾ ਦੀ ਮੁਸ਼ਕਿਲਾਂ ਵੱਧ ਚੁੱਕੀਆਂ ਨੇ। ਉਹਨਾਂ ਨੇ ਬਿਆਨ ਦਿੱਤਾ ਸੀ, ਉਹਨਾਂ ਦਾ 32 ਬੰਬਾਂ ਵਾਲਾ ਬਿਆਨ ਹੁਣ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ। ਸਿਆਸਤ ਵੀ ਕਾਫੀ ਜ਼ਿਆਦਾ ਭਖ ਚੁੱਕੀ ਹੈ। ਸੀਐਮ ਮਾਨ ਦਾ ਕਹਿਣਾ ਹੈ ਕਿ ਜੇਕਰ ਬਾਜਵਾ ਇਹ ਦਹਿਸ਼ਤ ਫੈਲਾਉਣਾ ਚਾਹੁੰਦੇ ਨੇ ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ, ਨਹੀਂ ਤਾਂ ਫਿਰ ਉਹ ਦੱਸਣ ਕਿ ਆਖਿਰਕਾਰ ਉਹਨਾਂ ਦੇ ਕੋਲ ਕੀ ਕੁਝ ਇਨਫੋਰਮੇਸ਼ਨ ਹੈ ਤੇ ਇਹ ਇਨਫੋਰਮੇਸ਼ਨ ਉਹਨਾਂ ਦੇ ਕੋਲ ਕਿੱਧਰੋਂ ਆਈ ਹੈ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜ ਗਏ ਨੇ। ਅਨਮੋਲ, ਕੀ ਕੁਝ ਜਾਣਕਾਰੀ? ਬਾਜਵਾ ਦਾ ਬਿਆਨ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ, ਅੱਜ ਪੁੱਛਗਿੱਛ ਦੇ ਲਈ ਬੁਲਾਇਆ ਗਿਆ ਸੀ, ਪਹੁੰਚੇ ਨਹੀਂ ਹੈਗੇ ਬਾਜਵਾ ਹਾਲੇ ਤੱਕ।
ਜੀ ਪੁਸ਼ਪਾ, ਦੇਖੋ ਜਿਸ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਹੋਰਾਂ ਵੱਲੋਂ ਜੋ ਬਿਆਨ ਦਿੱਤਾ ਗਿਆ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਮੁਸ਼ਕਿਲਾਂ ਦੇ ਵਿੱਚ ਲਿਆ ਰਿਹਾ, ਕਿਉਂਕਿ ਜਦੋਂ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਕਿ 50 ਦੇ ਕਰੀਬ ਗ੍ਰੇਨੇਡ ਜੋ ਕਿ ਹੈ ਉਹ ਪੰਜਾਬ ਦੇ ਵਿੱਚ ਮੌਜੂਦ ਨੇ, ਆਏ ਸੀਗੇ, ਤਾਂ ਇਹੋ ਜਿਹੀ ਜੇਕਰ ਕਰੂਸ਼ੀਅਲ ਇਨਫੋਰਮੇਸ਼ਨ ਉਹਨਾਂ ਦੇ ਕੋਲ ਆਈ ਹੈ ਤਾਂ ਉਹ ਕਿੱਥੋਂ ਆਈ?
ਜੀ,
ਸਵਾਲ ਵੱਡੇ ਖੜੇ ਹੁੰਦੇ ਆ ਕਿ ਇਹੋ ਜਿਹੀ ਜਾਣਕਾਰੀ ਉਹਨਾਂ ਨੂੰ ਕਿੱਥੋਂ ਮਿਲੀ, ਕਿਹੜੇ ਕੰਟੈਕਟ ਸੀਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਵੀ ਇਹ ਸਵਾਲ ਪੁੱਛੇ ਗਏ ਸੀਗੇ ਤੇ ਉਹਨਾਂ ਦੇ ਬਿਹਾਫ ਤੇ ਉਹਨਾਂ ਨੂੰ ਜੋ ਕਿ ਅੱਜ ਸਮਨ ਵੀ ਕੀਤਾ ਗਿਆ ਸੀਗਾ। ਫੇਸ 4 ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਜੋ ਕਿ ਉਹਨਾਂ ਨੂੰ ਸਮਨ ਕੀਤਾ ਗਿਆ ਸੀਗਾ, ਅੱਜ ਪੇਸ਼ ਹੋਣ ਲਈ ਕਿਹਾ ਗਿਆ ਸੀਗਾ, ਲੇਕਿਨ ਪ੍ਰਤਾਪ ਸਿੰਘ ਬਾਜਵਾ ਪੇਸ਼ ਨਹੀਂ ਹੋਏ, ਕਿਉਂਕਿ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਇਸ ਇਨਫੋਰਮੇਸ਼ਨ ਦੇ ਪਿੱਛੇ ਕਿਆ ਕੁਝ ਸੋਰਸ ਹੈ, ਇਸ ਦੇ ਬਾਰੇ ਸ਼ਾਇਦ ਉਹ ਉਮੀਦ ਜਤਾਈ ਜਾ ਰਹੀ ਹੈ, ਕਿਸੇ ਤਰੀਕੇ ਦੀ ਜਾਣਕਾਰੀ ਉਹਨਾਂ ਕੋਲ ਨਹੀਂ ਹੈ, ਜਿਸ ਦੇ ਕਰਕੇ ਉਹਨਾਂ ਵੱਲੋਂ ਜੋ ਕਿ ਅੱਜ ਥਾਣੇ ਦੇ ਵਿੱਚ ਪੇਸ਼ ਨਹੀਂ ਹੋਇਆ ਗਿਆ। ਕਿਉਂਕਿ ਖਾਸ ਤੌਰ ਤੇ ਜੇਕਰ ਇਹੋ ਜਿਹੀ ਕੋਈ ਇਨਫੋਰਮੇਸ਼ਨ ਦਿੱਤੀ ਗਈ ਸੀਗੀ ਤਾਂ ਜਨਤਕ ਤੌਰ ਤੇ statement ਦਿੱਤੀ ਗਈ ਹੈ, ਤਾਂ ਇਹਦਾ ਕੁਛ ਨਾ ਕੁਛ ਆਧਾਰ, ਕੁਛ ਨਾ ਕੁਛ ਤੱਤ ਜੋ ਕਿ ਇਸ ਜਾਣਕਾਰੀ ਦੇ ਵਿੱਚ ਹੋਣੇ ਚਾਹੀਦੇ, ਇਸ statement ਦੇ ਵਿੱਚ ਹੋਣੇ ਚਾਹੀਦੇ ਆ।
ਜੀ
ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਵੀ ਇਹ ਸਵਾਲ ਪੁੱਛਿਆ ਗਿਆ ਸੀਗਾ ਤੇ ਇਹ ਸਵਾਲ ਜੋ ਕੀ ਹੈ ਲਾਜ਼ਮੀ ਵੀ ਹੈ ਕਿ ਕੀ ਇਸ ਇਨਫੋਰਮੇਸ਼ਨ ਦਾ ਕੀ ਸੋਰਸ ਸੀਗਾ, ਕਿਵੇਂ ਉਹਨਾਂ ਨੂੰ ਪਤਾ ਲੱਗਿਆ। ਜੇਕਰ ਬਿਨਾਂ ਆਧਾਰ ਦੇ, ਬਿਨਾਂ ਕਿਸੇ ਤੱਥ ਦੇ ਇਹ ਜਾਣਕਾਰੀ ਦਿੱਤੀ ਗਈ ਹੈ ਤਾਂ ਦੇਖੋ ਬਹੁਤ ਵੱਡੀ ਇੱਕ ਕੁਤਾਹੀ ਜ਼ਰੂਰ ਹੈ, ਕਿਉਂਕਿ ਇੱਕ ਇੰਨੇ ਵੱਡੇ ਲੀਡਰ ਤੋਂ ਬਿਨਾਂ ਕਿਸੇ ਫੈਕਟ ਦੇ ਜੇਕਰ ਇਹੋ ਜਿਹੀ ਜਾਣਕਾਰੀ ਦਿੱਤੀ ਗਈ ਹੈ, ਇਹੋ ਜਿਹੀ ਸਟੇਟਮੈਂਟ ਦਿੱਤੀ ਗਈ ਹੈ, ਤਾਂ ਉਹਦੇ ਨਾਲ ਮਾਹੌਲ ਖਰਾਬ ਹੋ ਸਕਦਾ, ਕਮਿਊਨਲ ਹਾਰਮਨੀ ਵਿਗੜ ਸਕਦੀ ਹੈ, ਪੰਜਾਬ ਦਾ ਜਿਹੜਾ ਇੱਕ ਲਾਅ ਐਂਡ ਆਰਡਰ the situation ਹੈ ਉਸ ਦੇ ਉੱਪਰ ਖਤਰਾ ਹੋ ਸਕਦਾ।
ਜੀ
ਤਾਂ ਇਹ ਤਮਾਮ ਚੀਜ਼ਾਂ ਨੂੰ ਲੈ ਕੇ ਕਿਤੇ ਨਾ ਕਿਤੇ ਪੁੱਛਗਿੱਛ ਹੋਣੀ ਸੀਗੀ, ਲੇਕਿਨ ਪ੍ਰਤਾਪ ਸਿੰਘ ਬਾਜਵਾ ਹੋਰਾਂ ਵੱਲੋਂ ਇਨਕਾਰ ਕਰ ਦਿੱਤਾ ਗਿਆ ਕਿ ਉਹ ਅੱਜ ਦੀ ਸਮਨਿੰਗ ਦੇ ਵਿੱਚ ਨਹੀਂ ਆਉਣਗੇ, ਅੱਜ ਕਿਸੇ ਤਰੀਕੇ ਦੀ ਕੁਐਸਚਨਿੰਗ ਦੇ ਵਿੱਚ ਸ਼ਾਮਲ ਨਹੀਂ ਹੋਣਗੇ।
ਜੀ। ਤੇ ਅਨਮੋਲ, ਹੁਣ ਇੱਕ ਦਿਨ ਦਾ ਸਮਾਂ ਜਿਹੜਾ ਹੈ ਉਹਨਾਂ ਦੇ ਕੋਲੋਂ ਮੰਗਿਆ ਗਿਆ ਹੈ, ਤਾਂ ਕੀ ਉਹਨਾਂ ਨੂੰ ਇੱਕ ਦਿਨ ਦਾ ਸਮਾਂ ਦਿੱਤਾ ਜਾਵੇਗਾ ਕਿ ਕੱਲ ਪੇਸ਼ ਹੋ ਸਕਦੇ ਨੇ ਜਾਂ ਫਿਰ ਹਲੇ ਹੋਰ ਸਮਾਂ ਲੈ ਸਕਦੇ ਨੇ ਉਹ ਪੇਸ਼ ਹੋਣ ਦੇ ਲਈ?
ਹਾਂ ਬਿਲਕੁਲ, ਦੇਖੋ ਫਿਲਹਾਲ ਤੱਕ ਤਾਂ ਜੋ ਕਿ ਇੱਕ ਦਿਨ ਦਾ ਸਮਾਂ ਮੰਗਿਆ ਗਿਆ, ਜ਼ਰੂਰ ਲਾਜ਼ਮੀ ਤੌਰ ਤੇ ਸਰਕਾਰ ਵੱਲੋਂ ਇੱਕ ਦਿਨ ਦਾ ਸਮਾਂ ਜੋ ਕਿ ਉਮੀਦ ਜਤਾਈ ਜਾ ਰਹੀ ਹੈ ਕਿ ਦਿੱਤਾ ਵੀ ਜਾ ਸਕਦਾ, ਤਾਂ ਕਿ ਉਹ ਆਪਣੀ ਜੋ ਸਟੇਟਮੈਂਟ ਸੀਗੀ ਉਸ ਦੇ ਵਿੱਚ ਜੋ ਤੱਥ ਨੇ ਉਹਨਾਂ ਨੂੰ ਪੇਸ਼ ਕਰ ਸਕਣ, ਕਿੱਥੋਂ ਜੋ ਕਿ ਇਹ ਜਾਣਕਾਰੀ ਆਈ, ਇਹ ਜਾਣਕਾਰੀ ਕਿਵੇਂ ਉਹਨਾਂ ਨੂੰ ਮਿਲੀ ਹੈ, ਇਹ ਤਮਾਮ ਚੀਜ਼ਾਂ ਦੇ ਉੱਪਰ ਇੱਕ ਵਾਰੀ ਜੋ ਕਿ ਹੋਰ ਵਿਚਾਰ ਕਰ ਸਕਣ ਤਾਂ ਕਿ ਕੱਲ ਜੋ ਕਿ ਕਲੈਰਿਟੀ ਦੇ ਨਾਲ ਆਪਣੀ ਸਟੇਟਮੈਂਟ ਦੇ ਸਕਣ।
ਜੀ।
ਨਹੀਂ ਤਾਂ ਜੇਕਰ ਇਹ ਵੇਗ ਸਟੇਟਮੈਂਟ ਸੀਗੀ, ਜੇਕਰ ਇਹ ਬਿਨਾਂ ਕਿਸੇ ਤੱਥ ਦੇ, ਬਿਨਾਂ ਕਿਸੇ ਆਧਾਰ ਦੇ ਸਟੇਟਮੈਂਟ ਸੀਗੀ, ਤਾਂ ਮੁਸ਼ਕਿਲਾਂ ਜੋ ਕਿ ਉਹ ਵੱਧਦੀ ਹੋਈ ਨਜ਼ਰ ਆ ਸਕਦੀ ਹੈ ਪ੍ਰਤਾਪ ਸਿੰਘ ਬਾਜਵਾ ਹੋਰਾਂ।
ਜੀ ਅਨਮੋਲ, ਪ੍ਰਤਾਪ ਸਿੰਘ ਬਾਜਵਾ ਇੰਨੇ ਵੱਡੇ ਲੀਡਰ, ਇੰਨਾ ਵੱਡਾ ਬਿਆਨ ਉਹਨਾਂ ਦਾ, ਕਿ ਕਿਸੇ ਹੋਰ ਕਾਂਗਰਸੀ ਲੀਡਰ ਦਾ ਇਸ ਤੇ ਕੋਈ ਬਿਆਨ ਸਾਹਮਣੇ ਆਇਆ ਹੈ ਕਿ ਕੋਈ ਭਗਵੰਤ ਮਾਨ ਜਿਹੜੇ ਇਸ ਤੇ ਐਕਸ਼ਨ ਲੈਣ ਦੀ ਗੱਲ ਕਰ ਰਹੇ ਨੇ, ਕਿ ਕੋਈ ਇਸ ਦਾ ਵਿਰੋਧ ਕਰ ਰਿਹਾ ਹੈ ਕਾਂਗਰਸ ਦੇ ਵੱਲੋਂ?
ਹਾਂ ਬਿਲਕੁਲ, ਦੇਖੋ ਕਾਂਗਰਸ ਵੱਲੋਂ ਵਿਰੋਧ ਹੋ ਰਿਹਾ। ਕੱਲ ਚੰਡੀਗੜ੍ਹ ਵਿਖੇ ਜਿਹੜਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਦਫ਼ਤਰ ਹੈ, ਉੱਥੇ ਇੱਕ ਵੱਡਾ ਜੋ ਕੀ ਹੈ ਵਿਰੋਧ ਜੋ ਕਿ ਇਸ ਚੀਜ਼ ਦੇ ਦੇਖਣ ਨੂੰ ਮਿਲੂਗਾ, ਕਿਉਂਕਿ ਕਾਂਗਰਸ ਦਾ ਸਾਫ਼ ਤੌਰ ਤੇ ਇਹ ਕਹਿਣਾ ਹੈ ਕਿ ਸਰਕਾਰ ਵੱਲੋਂ ਇਹ ਧੱਕਾ ਕੀਤਾ ਜਾ ਰਿਹਾ। ਲੇਕਿਨ ਦੇਖੋ ਸਭ ਤੋਂ ਵੱਡੀ ਗੱਲ ਇਹੀ ਹੈ ਜੋ ਜਨਤਾ ਵੀ ਜੋ ਕੀ ਹੈ ਇਸ ਚੀਜ਼ ਦੇ ਉੱਪਰ ਜ਼ਰੂਰ ਗੌਰ ਫਰਮਾ ਰਹੀ ਹੈ ਕਿ ਜੇਕਰ ਇਹੋ ਜਿਹੀ ਸਟੇਟਮੈਂਟ ਦਿੱਤੀ ਗਈ ਕਿ ਇੰਨੇ ਗ੍ਰਨੇਡ, ਇੰਨੇ ਬੰਬ ਜੋ ਕਿ ਪੰਜਾਬ ਦੇ ਵਿੱਚ ਮੌਜੂਦ ਨੇ, ਤਾਂ ਉਸ ਸਟੇਟਮੈਂਟ ਦੇ ਪਿੱਛੇ ਕੋਈ ਤਾਂ ਆਧਾਰ ਹੋਏਗਾ।
ਜੀ
ਜੇਕਰ ਉਹ ਆਧਾਰ ਹੈ, ਜੇਕਰ ਕੋਈ ਸੋਰਸ ਹੈ ਤਾਂ ਉਸ ਨੂੰ ਦੱਸਣ ਕਿ ਉਹ ਸੋਰਸ ਕਿਆ ਸੀਗਾ।
ਜੀ
ਨਹੀਂ ਤਾਂ ਇਹੋ ਜਿਹੀ ਸਟੇਟਮੈਂਟਸ ਦੇਣ ਤੋਂ ਲੀਡਰਸ ਨੂੰ ਗੁਰੇਜ਼ ਕਰਨਾ ਚਾਹੀਦਾ। ਪੋਲਿਟਿਕਸ ਇੱਕ ਤਰਫ ਹੈ, ਲੇਕਿਨ ਇਹੋ ਜਿਹੀ ਸਟੇਟਮੈਂਟਸ ਨਾਲ ਕਿਤੇ ਨਾ ਕਿਤੇ ਮਾਹੌਲ ਖਰਾਬ ਹੋ ਸਕਦਾ।
ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਅੱਜ ਬਾਜਵਾ ਪੇਸ਼ ਨਹੀਂ ਹੋਏ ਨੇ, ਉਹਨਾਂ ਦੇ ਵਕੀਲ ਪਹੁੰਚੇ ਨੇ। ਇੱਕ ਦਿਨ ਦਾ ਜ਼ਿਆਦਾ ਸਮਾਂ ਮੰਗਿਆ ਗਿਆ ਹੈ, ਹੁਣ ਦੇਖਣਾ ਹੋਵੇਗਾ ਕਿੰਨੇ ਦਿਨ ਦਾ ਸਮਾਂ ਬਾਜਵਾ ਨੂੰ ਮਿਲਦਾ ਹੈ।